ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਨਲਾਈਨ ਕਲਾਸ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਪਿਆਰੇ ਬੱਚਿਓ, ਅੱਜ ਆਪਾਂ
ਪਿਆਰੇ ਵਿਦਿਆਰਥੀਓ, ਅੱਜ ਅਸੀਂ ਪੰਜਵੀਂ ਜਮਾਤ ਦੇ ਗਣਿਤ ਵਿਸ਼ੇ ਦੇ ਪੰਨਾ ਨੰਬਰ ਚਾਰ ਉੱਪਰ ਦਿੱਤੇ ਸਵਾਲ ਸਥਾਨਕ ਮੁੱਲ, ਅੰਕਿਤ ਮੁੱਲ ਅਤੇ ਵਿਸਤ੍ਰਿਤ ਰੂਪ ਨਾਲ ਸੰਬੰਧਿਤ ਸਵਾਲਾਂ ਨੂੰ ਸਮਝਣ ਦਾ ਯਤਨ ਕਰਾਂਗੇ। ਸਥਾਨਕ ਮੁੱਲ ਬੱਚਿਓ, ਇਹ ਕਿਸੇ ਵੀ ਅੰਕ ਦੇ ਸਥਾਨ ਦਾ ਮੁੱਲ ਹੁੰਦਾ ਹੈ। ਜਿਸ ਤਰ੍ਹਾਂ ਇਹ ਪ੍ਰਿਆ ਅਤੇ ਉਸ ਦੀ ਮਾਤਾ ਰੇਨੂ ਹੈ। ਰੇਨੂ ਆਪਣੀ ਬੇਟੀ ਪ੍ਰਿਆ ਨੂੰ ਘਰ ਵਿੱਚ ਖਾਣਾ ਖੁਆ ਰਹੀ ਹੈ। ਰੇਨੂ ਇੱਕ ਅਧਿਆਪਕ ਦੇ ਰੂਪ ਵਿੱਚ ਆਪਣੀ ਬੇਟੀ ਪ੍ਰਿਆ ਨੂੰ ਜਮਾਤ ਵਿੱਚ ਪੜ੍ਹਾ ਰਹੀ ਹੈ। ਤਾਂ ਹੁਣ ਪਿਆਰੇ ਬੱਚਿਓ, ਘਰ ਅਤੇ ਸਕੂਲ ਵਿੱਚ ਰੇਨੂ ਅਤੇ ਪ੍ਰਿਆ ਦਾ ਚਿਹਰਾ ਤਾਂ ਇੱਕੋ ਹੀ ਹੈ। ਚਿਹਰਾ ਤੋਂ ਭਾਵ ਅੰਕਿਤ ਮੁੱਲ ਤਾਂ ਉਹੀ ਨੇ, ਇਹ ਪ੍ਰਿਆ ਵੀ ਉਹੀ ਹੈ, ਰੇਨੂ ਵੀ ਉਹੀ ਹੈ, ਪਰ ਸਥਾਨ ਦੇ ਬਦਲਣ ਨਾਲ ਦੋਹਾਂ ਦੇ ਰੋਲ, ਭੂਮਿਕਾ ਬਦਲ ਗਏ ਹਨ। ਘਰ ਵਿੱਚ ਉਹ ਮਾਂ ਅਤੇ ਧੀ ਸੀ, ਸਕੂਲ ਵਿੱਚ ਉਹ ਅਧਿਆਪਕ ਅਤੇ ਵਿਦਿਆਰਥਣ ਸਨ। ਜਿਸ ਤਰ੍ਹਾਂ ਵੀਹ ਤਿੰਨ ਤੇਈ ਤੇ ਇਹਨਾਂ ਦੇ ਜਦੋਂ ਸਥਾਨ ਬਦਲ ਗਏ ਤਾਂ ਇਹ ਹੋ ਗਿਆ ਤੀਹ ਦੋ ਬੱਤੀ। ਉਦਾਹਰਨ ਦੇ ਤੌਰ ਤੇ ਸਾਨੂੰ ਦਿੱਤਾ ਹੈ, ਸੰਖਿਆ ਅੱਠ ਹਜ਼ਾਰ ਛੇ ਸੌ ਪਚਾਸੀ ਨੂੰ ਸਥਾਨਕ ਮੁੱਲ ਸਾਰਣੀ ਉੱਪਰ ਦਰਸਾਓ। ਸਥਾਨਕ ਮੁੱਲ ਸਾਰਣੀ ਪਿਆਰੇ ਬੱਚਿਓ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ। ਅਸੀਂ ਜਿਵੇਂ ਸੰਖਿਆਵਾਂ ਨੂੰ ਪੜ੍ਹਦੇ ਹਾਂ, ਉਸੇ ਤਰ੍ਹਾਂ ਅਸੀਂ ਸੰਖਿਆ ਨੂੰ ਲਿਖ ਲੈਂਦੇ ਹਾਂ। ਅੱਠ ਹਜ਼ਾਰ ਛੇ ਸੌ ਪਚਾਸੀ, ਪੰਜ ਹੈ ਜਿਹੜਾ ਸਾਡਾ ਇਕਾਈ ਦੇ ਸਥਾਨ ਤੇ ਹੈ, ਅੱਠ ਦਹਾਈਆਂ ਹਨ, ਛੇ ਸੈਂਕੜੇ ਹਨ ਤੇ ਅੱਠ ਹਜ਼ਾਰ ਹੈ। ਇਹ ਇਹਨਾਂ ਦੇ ਸਥਾਨ ਅਸੀਂ ਸਾਨੂੰ ਦਿੱਤੇ ਹੋਏ ਹਨ। ਅਸੀਂ ਇਹਨਾਂ ਨੂੰ ਸਥਾਨਕ ਮੁੱਲ ਸਾਰਣੀ ਉੱਪਰ ਦਰਸਾ ਦਿੱਤਾ ਹੈ। ਇਸੇ ਤਰ੍ਹਾਂ ਸਾਡਾ ਛੇਵਾਂ ਸਵਾਲ ਹੈ ਪੇਜ ਨੰਬਰ ਚਾਰ ਦੇ ਉੱਤੇ, ਲਕੀਰੇ ਅੰਕ ਦਾ ਸਥਾਨਕ ਮੁੱਲ ਪਤਾ ਕਰੋ। ਪਿਆਰੇ ਬੱਚਿਓ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਸਥਾਨਕ ਮੁੱਲ ਕਿਸੇ ਵੀ ਸੰਖਿਆ ਦੇ ਵਿੱਚ ਕਿਸੇ ਅੰਕ ਦਾ ਅੰਕ ਦੇ ਸਥਾਨ ਦਾ ਮੁੱਲ। ਜਿਵੇਂ ਸਾਨੂੰ ਇਸ ਵਿੱਚ ਅੱਠ ਦਾ ਪੁੱਛਿਆ ਹੈ, ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਸਥਾਨਕ ਮੁੱਲ ਸਾਰਣੀ ਦੇ ਉੱਪਰ ਦਰਸਾ ਲੈਂਦੇ ਹਾਂ। ਨੌ ਇਕਾਈਆਂ ਹਨ, ਅੱਠ ਦਹਾਈਆਂ ਹਨ ਤੇ ਸੱਤ ਸੈਂਕੜੇ ਹਨ। ਸਾਨੂੰ ਜੋ ਲਾਈਨ ਹੈ, ਲਕੀਰਾ ਹੈ, ਉਹ ਅੱਠ ਅੰਕ ਹੈ। ਅੱਠ ਅੰਕ ਦਾ ਸਾਨੂੰ ਅਸੀਂ ਸਥਾਨਕ ਮੁੱਲ ਦੱਸਣਾ ਹੈ। ਪਿਆਰੇ ਬੱਚਿਓ, ਅਸੀਂ ਦੇਖ ਲਿਆ ਹੈ ਕਿ ਨੌ ਹੈ ਜੋ ਇਕਾਈ ਦੇ ਸਥਾਨ ਤੇ ਹੈ, ਅੱਠ ਦਹਾਈ ਦੇ ਸਥਾਨ ਤੇ ਹੈ ਤੇ ਸੱਤ ਸੈਂਕੜੇ ਦੇ ਸਥਾਨ ਤੇ ਹੈ। ਅੱਠ ਦਹਾਈ ਦੇ ਸਥਾਨ ਤੇ ਹੈ, ਇੱਕ ਦਹਾਈ ਦਸ ਦੀ ਹੁੰਦੀ ਹੈ ਤਾਂ ਅੱਠ ਦਹਾਈਆਂ ਹੋ ਗਈਆਂ ਅੱਸੀ ਦੀਆਂ, ਤਾਂ ਸਾਡਾ ਸਥਾਨਕ ਮੁੱਲ ਕੀ ਹੋਇਆ? ਅੱਠ ਦਾ ਸਥਾਨਕ ਮੁੱਲ ਅੱਸੀ ਹੈ। ਇਸੇ ਤਰ੍ਹਾਂ ਸਾਡਾ ਅਗਲਾ ਸਵਾਲ ਹੈ ਦੋ ਹਜ਼ਾਰ ਸੱਤ ਸੌ ਬਿਆਸੀ। ਇਸ ਨੂੰ ਵੀ ਅਸੀਂ ਸਥਾਨਕ ਮੁੱਲ ਸਾਰਣੀ ਤੇ ਦਰਸਾ ਕੇ ਹੱਲ ਕਰਨ ਦਾ ਯਤਨ ਕਰਦੇ ਹਾਂ। ਦੋ ਇਕਾਈਆਂ ਹਨ ਇਸ ਵਿੱਚ, ਅੱਠ ਦਹਾਈਆਂ, ਸੱਤ ਸੈਂਕੜੇ ਤੇ ਦੋ ਹਜ਼ਾਰ। ਮਤਲਬ ਦੋ ਹੈ ਜੋ ਇਕਾਈ ਦੇ ਸਥਾਨ ਤੇ ਹੈ, ਅੱਠ ਦਹਾਈ ਦੇ ਸਥਾਨ ਤੇ ਹੈ, ਸੈਂਕੜਾ ਸੱਤ ਦੇ ਸਥਾਨ ਤੇ ਹੈ ਤੇ ਇਹ ਵਾਲਾ ਦੋ ਹਜ਼ਾਰ ਤੇ। ਦੇਖੋ ਦੋ ਦੋ ਵਾਰ ਆਇਆ ਹੈ, ਪਰ ਇੱਕ ਸਥਾਨ ਇਕਾਈ ਦੇ ਸਥਾਨ ਤੇ ਹੈ ਤੇ ਦੂਜਾ ਦੋ ਹਜ਼ਾਰ ਵਾਲੇ ਸਥਾਨ ਤੇ ਹੈ। ਤੇ ਸਾਨੂੰ ਪੁੱਛਿਆ ਹੈ ਹੁਣ ਸੱਤ ਦਾ ਸਥਾਨਕ ਮੁੱਲ। ਸੱਤ ਸੈਂਕੜੇ ਦੇ ਸਥਾਨ ਤੇ ਹੈ। ਪਿਆਰੇ ਬੱਚਿਓ, ਸੈਂਕੜਾ ਇੱਕ ਸੈਂਕੜਾ ਸੌ ਹੁੰਦਾ ਹੈ ਤਾਂ ਸੱਤ ਸੈਂਕੜੇ ਸੱਤ ਸੌ ਹੁੰਦੇ ਹਨ, ਇਸ ਲਈ ਇਸ ਦਾ ਸਥਾਨਕ ਮੁੱਲ ਹੈ ਸੱਤ ਸੌ। ਇਸੇ ਤਰ੍ਹਾਂ ਸਾਡਾ ਸੀ ਸਵਾਲ ਸੱਤ ਹਜ਼ਾਰ ਅੱਠ ਸੌ ਉੱਨੀ, ਸੱਤ ਹਜ਼ਾਰ ਅੱਠ ਸੌ ਉੱਨੀ ਨੂੰ ਵੀ ਅਸੀਂ ਸਥਾਨਕ ਮੁੱਲ ਸਾਰਣੀ ਦੇ ਅਨੁਸਾਰ ਨੌ ਹੈ ਜਿਹੜਾ ਸਾਡਾ ਇਕਾਈ ਦੇ ਸਥਾਨ ਤੇ ਹੈ, ਇੱਕ ਦਹਾਈ ਦੇ ਸਥਾਨ ਤੇ ਹੈ, ਅੱਠ ਸੈਂਕੜੇ ਦੇ ਸਥਾਨ ਤੇ ਹੈ ਤੇ ਸੱਤ ਹਜ਼ਾਰ ਵਾਲੇ ਸਥਾਨ ਤੇ ਹੈ। ਤੇ ਅਸੀਂ ਲਕੀਰਾਂ ਮੁੱਲ ਹੈ ਸਾਡਾ ਨੌ, ਨੌ ਦਾ ਅਸੀਂ ਸਥਾਨਕ ਮੁੱਲ ਪਤਾ ਕਰਨਾ ਹੈ। ਪਿਆਰੇ ਬੱਚਿਓ, ਨੌ ਇਕਾਈਆਂ ਹਨ, ਨੌ ਇਕਾਈ ਵਾਲੇ ਸਥਾਨ ਤੇ ਹੈ, ਇਸ ਲਈ ਸਥਾਨਕ ਮੁੱਲ ਵੀ ਕਿੰਨਾ ਹੋਵੇਗਾ? ਨੌ। ਇਸੇ ਤਰ੍ਹਾਂ ਸਾਡਾ ਡੀ ਸਵਾਲ ਹੈ ਪੰਜ ਹਜ਼ਾਰ ਚਾਰ ਸੌ ਉਨਾਨਵੇਂ। ਸਥਾਨਕ ਮੁੱਲ ਸਾਰਣੀ ਤੇ ਅਸੀਂ ਨੌ ਇਕਾਈ ਦੇ ਸਥਾਨ ਤੇ ਹੈ, ਅੱਠ ਦਹਾਈ ਦੇ ਸਥਾਨ ਤੇ ਹੈ, ਚਾਰ ਸੈਂਕੜੇ ਦੇ ਸਥਾਨ ਤੇ ਹੈ ਤੇ ਪੰਜ ਹਜ਼ਾਰ ਦੇ ਸਥਾਨ ਤੇ ਹੈ। ਤੇ ਲਕੀਰਾਂ ਮੁੱਲ ਹੈ ਸਾਡਾ ਪੰਜ, ਪੰਜ ਦਾ ਅਸੀਂ ਸਥਾਨਕ ਮੁੱਲ ਪਤਾ ਕਰਨਾ ਹੈ। ਪਿਆਰੇ ਬੱਚਿਓ, ਪੰਜ ਹਜ਼ਾਰ ਦੇ ਸਥਾਨ ਤੇ ਹੈ ਤਾਂ ਸਥਾਨਕ ਮੁੱਲ ਕਿੰਨਾ ਹੋਏਗਾ ਇਹਦਾ? ਪੰਜ ਹਜ਼ਾਰ। ਇਹ ਸਵਾਲ ਹੈ ਸਾਡਾ ਨੌ ਹੈ ਜਿਹੜਾ ਇਕਾਈ ਦੇ ਸਥਾਨ ਤੇ ਹੈ, ਜ਼ੀਰੋ ਦਹਾਈ ਦੇ ਸਥਾਨ ਤੇ, ਸੈਂਕੜੇ ਦੇ ਸਥਾਨ ਤੇ ਜ਼ੀਰੋ ਤੇ ਸੱਤ ਹਜ਼ਾਰ ਦੇ ਸਥਾਨ ਤੇ। ਤੇ ਅਸੀਂ ਇਸ ਦਹਾਈ ਵਾਲੇ ਸਥਾਨ ਵਾਲੀ ਜ਼ੀਰੋ ਦਾ ਪਤਾ ਕਰਨਾ ਹੈ, ਤਾਂ ਦਹਾਈ ਦੇ ਸਥਾਨ ਤੇ ਜ਼ੀਰੋ ਹੈ ਤਾਂ ਇਸ ਦਾ ਸਥਾਨਕ ਮੁੱਲ ਵੀ ਕੀ ਹੋਏਗਾ? ਜ਼ੀਰੋ। ਸਾਡਾ ਸੱਤਵਾਂ ਸਵਾਲ ਹੈ ਵਿਸਤ੍ਰਿਤ ਰੂਪ ਵਿੱਚ ਲਿਖੋ। ਵਿਸਤ੍ਰਿਤ ਰੂਪ ਪਿਆਰੇ ਬੱਚਿਓ, ਜੇ ਇਸ ਨੂੰ ਸੌਖੀ ਭਾਸ਼ਾ ਦੇ ਵਿੱਚ ਸਮਝਣਾ ਹੋਵੇ ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਸੰਖਿਆ ਦੇ ਵਿੱਚ ਦਿੱਤੇ ਸਾਰੇ ਅੰਕਾਂ ਦਾ ਸਥਾਨਕ ਮੁੱਲ ਪਤਾ ਕਰਨਾ। ਤਾਂ ਜਿਵੇਂ ਸਾਡੇ ਲਵੇ ਪਹਿਲੀ ਰਕਮ ਹੈ, ਇਹ ਸਵਾਲ ਅਸੀਂ ਕਰਾਂਗੇ ਸਭ ਤੋਂ ਪਹਿਲਾਂ ਚਾਰ ਸੌ ਬਾਨਵੇਂ।
ਇਹਨੂੰ ਵੀ ਅਸੀਂ ਸਥਾਨਕ ਮੁੱਲ ਸਾਰਣੀ ਤੇ ਦਰਸਾ ਲੈਂਦੇ ਹਾਂ। ਇਕਾਈਆਂ ਦੋ ਹਨ, ਦਹਾਈਆਂ ਨੌ ਹਨ ਤੇ ਸੈਂਕੜੇ ਦੇ ਸਥਾਨ ਤੇ ਹੈ ਚਾਰ। ਤੇ ਹੁਣ ਅਸੀਂ ਇਕੱਲੇ ਇਕੱਲੇ ਅੰਕ ਦਾ ਸਥਾਨਕ ਮੁੱਲ ਪਤਾ ਕਰਨਾ ਹੈ। ਸਭ ਤੋਂ ਪਹਿਲਾਂ ਅਸੀਂ ਦੋ ਦਾ ਸਥਾਨਕ ਮੁੱਲ ਪਤਾ ਕਰਦੇ ਹਾਂ। ਦੋ ਇਕਾਈ ਦੇ ਸਥਾਨ ਤੇ ਹੈ, ਦੋ ਦੀ ਇੱਕ ਨਾਲ ਗੁਣਾ ਕੀਤੀ ਤਾਂ ਆ ਗਿਆ ਦੋ। ਤੇ ਨੌ ਦਹਾਈ ਦੇ ਸਥਾਨ ਤੇ ਹੈ, ਨੌ ਦੀ ਅਸੀਂ ਦਹਾਈ, ਦਹਾਈ ਦਸ ਦੀ ਹੁੰਦੀ ਹੈ, ਨੌ ਦਹਾ ਨੱਬੇ, ਨੌ ਦਾ ਮੁੱਲ ਹੈ ਜੋ ਨੱਬੇ ਹੈ। ਫਿਰ ਚਾਰ ਦਾ ਸਥਾਨਕ ਮੁੱਲ ਚਾਰ ਸੈਂਕੜੇ ਦੇ ਸਥਾਨ ਤੇ ਹੈ, ਚਾਰ ਗੁਣਾ ਸੌ, ਸੈਂਕੜੇ ਤੋਂ ਭਾਵ ਹੁੰਦਾ ਹੈ ਸੌ, ਚਾਰ ਗੁਣਾ ਸੌ ਚਾਰ ਸੌ। ਇਸ ਤਰ੍ਹਾਂ ਸਾਡਾ ਜਿਹੜਾ ਵਿਸਤ੍ਰਿਤ ਰੂਪ ਹੋਏਗਾ ਚਾਰ ਦਾ ਚਾਰ ਸੌ, ਨੌ ਦਾ ਨੱਬੇ ਤੇ ਦੋ ਦਾ ਦੋ। ਇਹ ਸਾਡਾ ਵਿਸਤ੍ਰਿਤ ਰੂਪ ਹੋ ਗਿਆ ਹਰ ਇੱਕ ਅੰਕ ਦਾ ਸਥਾਨਕ ਮੁੱਲ। ਇਸੇ ਤਰ੍ਹਾਂ ਸਾਡਾ ਅਗਲਾ ਸਵਾਲ ਹੈ ਬੀ ਸਵਾਲ ਇੱਕ ਹਜ਼ਾਰ ਦੋ ਸੌ ਅੱਸੀ। ਇਸ ਨੂੰ ਵੀ ਅਸੀਂ ਪਹਿਲਾਂ ਸਥਾਨਕ ਮੁੱਲ ਸਾਰਣੀ ਤੇ ਦਰਸਾ ਲੈਂਦੇ ਹਾਂ ਜ਼ੀਰੋ ਅੱਠ ਦੋ ਇੱਕ। ਤੇ ਹੁਣ ਅਸੀਂ ਇੱਕ ਦਾ ਸਥਾਨਕ ਮੁੱਲ ਹੋ ਗਿਆ ਹਜ਼ਾਰ, ਦੋ ਦਾ ਹੋਏਗਾ ਦੋ ਸੌ ਅਤੇ ਅੱਠ ਦਾ ਹੋਏਗਾ ਅੱਸੀ, ਦਹਾਈ ਦੇ ਸਥਾਨ ਤੇ ਹੈ ਜ਼ੀਰੋ, ਇਕਾਈ ਦੇ ਸਥਾਨ ਤੇ ਹੈ ਜ਼ੀਰੋ। ਤਾਂ ਸਾਡਾ ਵਿਸਤ੍ਰਿਤ ਰੂਪ ਕੀ ਹੋਏਗਾ?
ਇੱਕ ਹਜ਼ਾਰ ਜੋੜ ਦੋ ਸੌ ਜੋੜ ਅੱਸੀ ਜੋੜ ਜ਼ੀਰੋ।
ਇਸੇ ਤਰ੍ਹਾਂ ਸਾਡਾ ਸੀ ਸਵਾਲ ਹੈ ਤਿੰਨ ਹਜ਼ਾਰ ਨੌ, ਨੌ ਇਕਾਈਆਂ ਨੇ, ਦਹਾਈ ਦੇ ਸਥਾਨ ਤੇ ਜ਼ੀਰੋ ਹੈ, ਸੈਂਕੜੇ ਦੇ ਸਥਾਨ ਤੇ ਜ਼ੀਰੋ ਹੈ, ਹਜ਼ਾਰ ਦੇ ਸਥਾਨ ਤੇ ਤਿੰਨ ਹੈ। ਤਾਂ ਤਿੰਨ ਦਾ ਸਥਾਨਕ ਮੁੱਲ ਹੋਏਗਾ ਤਿੰਨ ਹਜ਼ਾਰ, ਜ਼ੀਰੋ ਦਾ ਹੋਏਗਾ ਜ਼ੀਰੋ, ਦਹਾਈ ਦੇ ਸਥਾਨ ਤੇ ਜ਼ੀਰੋ ਹੈ, ਇਸ ਦਾ ਵੀ ਜ਼ੀਰੋ, ਇਕਾਈ ਦੇ ਸਥਾਨ ਤੇ ਨੌ ਹੈ ਨੌ। ਤਾਂ ਸਾਡਾ ਵਿਸਤ੍ਰਿਤ ਰੂਪ ਹੋਏਗਾ ਇਸ ਤਰ੍ਹਾਂ। ਫਿਰ ਸਾਡਾ ਡੀ ਸਵਾਲ ਹੈ ਅੱਠ ਹਜ਼ਾਰ ਸੱਤ ਸੌ ਪੈਂਹਠ, ਇਸ ਨੂੰ ਵੀ ਅਸੀਂ ਦਰਸਾ ਲੈਂਦੇ ਹਾਂ ਸਾਡੇ ਸਥਾਨਕ ਮੁੱਲ ਸਾਰਣੀ ਤੇ।
ਅੱਠ ਹੈ ਹਜ਼ਾਰ ਵਾਲੇ ਸਥਾਨ ਤੇ ਅੱਠ ਹਜ਼ਾਰ, ਸੱਤ ਹੈ ਸੈਂਕੜੇ ਦੇ ਸਥਾਨ ਤੇ ਸੱਤ ਸੌ, ਛੇ ਹੈ ਦਹਾਈ ਦੇ ਸਥਾਨ ਤੇ ਸੱਠ ਤੇ ਪੰਜ ਹੈ ਇਕਾਈ ਦੇ ਸਥਾਨ ਤੇ ਪੰਜ।
ਤਾਂ ਇਹ ਹੋਏਗਾ ਸਾਡਾ ਵਿਸਤ੍ਰਿਤ ਰੂਪ। ਹੁਣ ਅਸੀਂ ਅਗਲਾ ਸਵਾਲ ਹੈ ਸਾਡਾ ਨੌ ਹਜ਼ਾਰ ਵੀਹ, ਇਹਨੂੰ ਵੀ ਅਸੀਂ ਸਥਾਨਕ ਮੁੱਲ ਸਾਰਣੀ ਤੇ ਦਰਸਾ ਲੈਂਦੇ ਹਾਂ। ਤੇ ਨੌ ਦਾ ਹੋਏਗਾ ਨੌ ਹਜ਼ਾਰ, ਜ਼ੀਰੋ ਜ਼ੀਰੋ, ਦੋ ਦਾ ਹੋਏਗਾ ਵੀਹ, ਦਹਾਈ ਦੇ ਸਥਾਨ ਤੇ ਹੈ, ਇਕਾਈ ਦੇ ਸਥਾਨ ਤੇ ਹੈ ਜ਼ੀਰੋ। ਤਾਂ ਸਾਡਾ ਵਿਸਤ੍ਰਿਤ ਰੂਪ ਹੋਏਗਾ ਇਹ ਵਾਲਾ। ਬਹੁਤ ਧੰਨਵਾਦ ਬੱਚਿਓ, ਉਮੀਦ ਕਰਦਾ ਹਾਂ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਵੇਗੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।